ਸੀਐਮ ਤਾਂ ਤੁਸੀਂ ਬਹੁਤ ਦੇਖੇ ਹੋਣੇ, ਪਰ ਤਲਵਾਰਬਾਜ਼ ਡਿਪਟੀ ਸੀਐਮ ਨਹੀਂ ਦੇਖਿਆ ਹੋਣਾ, ਕਿਉਂਕਿ ਡਿਪਟੀ ਸੀਐਮ ਦੀ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ ਤਲਵਾਰਬਾਜ਼ੀ ਕਰਦੇ ਹੋਏ। ਆ ਤਲਵਾਰ ਹੱਥਾਂ ਦੇ ਵਿੱਚ ਇਦਾਂ ਘੁੰਮ ਰਹੀ ਹੈ, ਬਿਲਕੁਲ ਡਰ ਭੈ ਨਹੀਂ। ਡਿਪਟੀ ਸੀਐਮ ਦੀਆ ਕੁਮਾਰੀ ਇਹਨਾਂ ਦਾ ਨਾਮ ਹੈ ਤੇ ਤੁਸੀਂ ਦੇਖ ਲਓ, ਨਾਲ ਨਾਲ ਵੀਡੀਓ ਚੱਲ ਰਹੀ ਹੈ। ਦੋਸਤੋ, ਆਪਣੀ ਰਾਏ ਜ਼ਰੂਰ ਸਾਂਝੀ ਕਰਨੀ ਹੈ ਕਿ ਇੱਕ ਸੀਐਮ, ਡਿਪਟੀ ਸੀਐਮ ਦੇ ਲਈ ਕਿ ਇਹ ਕੰਮ ਜਿਹੜਾ ਹੈ ਉਹ ਵਧੀਆ ਲੱਗਦਾ ਹੈ ਜਾਂ ਕਿਵੇਂ ਲੱਗਦਾ। ਉਹ ਆਪਣੀ ਰਾਏ ਜ਼ਰੂਰ ਕਮੈਂਟਾਂ ਦੇ ਵਿੱਚ ਸਾਂਝੀ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਲਿਓ। ਤੇ ਜਿਹੜੇ ਤੁਸੀਂ ਵੀਡੀਓ ਦੇਖ ਰਹੇ ਹੋ ਕਿ ਇੱਕ ਡਿਪਟੀ ਸੀਐਮ ਇੱਕ ਪ੍ਰੋਗਰਾਮ ਦੇ ਦੌਰਾਨ ਜਿਹੜਾ ਤਲਵਾਰ ਘੁਮਾਉਂਦੇ ਹੋਏ ਨਜ਼ਰ ਆ ਰਿਹਾ ਹੈ, ਤਾਂ ਇਦਾਂ ਲੱਗਦਾ ਹੈ ਕਿ ਇੱਕ ਪ੍ਰੋਫੈਸ਼ਨਲ ਟ੍ਰੇਨਿੰਗ ਜਿਹੜੀ ਆ ਡਿਪਟੀ ਸੀਐਮ ਨੇ ਲਈ ਹੋਈ ਹੈ, ਜਿਸ ਹਿਸਾਬ ਨਾਲ ਤਲਵਾਰ ਘੁਮਾਉਂਦੇ ਹੋਏ ਨਜ਼ਰ ਆ ਰਿਹਾ। ਤਾਂ ਦੋਸਤੋ, ਇਹ ਡਿਪਟੀ ਸੀਐਮ ਨੇ ਰਾਜਸਥਾਨ ਦੇ, ਜਿਨ੍ਹਾਂ ਦਾ ਨਾਂ ਦੀਆ ਕੁਮਾਰੀ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਅੱਗ ਵਾਂਗੂ ਇਹ ਵੀਡੀਓ। ਤੇ ਇਹ ਵੀਡੀਓ ਦੇਖ ਕੇ ਤੁਹਾਨੂੰ ਕਿਵੇਂ ਲੱਗ ਰਿਹਾ ਕਿ ਡਿਪਟੀ ਸੀਐਮ ਦੇ ਲਈ ਇਦਾਂ ਤਲਵਾਰਬਾਜ਼ੀ ਸਟੰਟ ਕਰਨਾ ਜਾਇਜ਼ ਹੈ ਜਾਂ ਨਜਾਇਜ਼ ਹੈ? ਉਹ ਤੁਸੀਂ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰਨੀ ਹੈ। ਤੇ ਇਹ ਵੀਡੀਓ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਹੈ ਵਾਇਰਲ ਹੋ ਰਹੀ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਵੀਡੀਓ ਜਿਹੜੀ ਹੈ ਇਸ ਟਾਈਮ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਵੀ ਹੈ ਕਿ ਡਿਪਟੀ ਸੀਐਮ ਤਲਵਾਰਬਾਜ਼ੀ ਵੀ ਕਰਦੇ ਆ, ਕਿਉਂਕਿ ਸੀਐਮ ਤਾਂ ਬਹੁਤ ਸਾਰੇ ਤੁਸੀਂ ਬਿਆਨ ਦਿੰਦੇ ਹੋਏ ਦੇਖੇ ਹੋਣੇ, ਪਰ ਪਹਿਲੀ ਵਾਰ ਦੇਖੋਗੇ ਕਿ ਇੱਕ ਡਿਪਟੀ ਸੀਐਮ ਤਲਵਾਰਬਾਜ਼ੀ ਕਰ ਰਿਹਾ। ਤਲਵਾਰ ਇਸ ਤਰੀਕੇ ਦੇ ਨਾਲ ਬੜੇ ਹੁਨਰ ਦੇ ਨਾਲ ਘੁਮਾ ਰਹੀ ਹੈ ਇਹ ਡਿਪਟੀ ਸੀਐਮ, ਤੇ ਅੰਦਾਜ਼ਾ ਲਾ ਸਕਦੇ ਹੋ ਵੀ ਟ੍ਰੇਨਿੰਗ ਕਿਸ ਤਰੀਕੇ ਦੀ ਹੋਈ ਹੋਈ ਹੈ ਡਿਪਟੀ ਸੀਐਮ ਦੀ। ਤਾਂ ਇਹਨਾਂ ਨੇ ਜਿਹੜੀ ਤਲਵਾਰ ਘੁਮਾਈ, ਤਾਂ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਹ ਵੀਡੀਓ ਅੱਗ ਵਾਂਗ ਫੈਲ ਰਹੀ ਹੈ। ਤਾਂ ਤੁਸੀਂ ਆਪਣੀ ਰਾਏ ਜ਼ਰੂਰ ਸਾਂਝੀ ਕਰਨੀ ਹੈ ਦੋਸਤੋ, ਇਸ ਵੀਡੀਓ ਦੇ ਬਾਰੇ ਕੀ ਕਹਿਣਾ ਤੁਹਾਡਾ, ਉਹ ਜ਼ਰੂਰ ਸਾਂਝਾ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।